ਲਾਈਫ ਦੇ ਅੰਦਰ ਬੰਦੇ ਨੂੰ ਪੌਜ਼ਟਿਵ ਰਹਿਣਾ ਬੜਾ ਜ਼ਰੂਰੀ ਹੈ। ਪੌਜ਼ਟਿਵ ਸੋਚਣਾ, ਪੌਜ਼ਟਿਵ ਬੋਲਣਾ ਤੇ ਪੌਜ਼ਟਿਵ ਲੋਕਾਂ ਦੇ ਨੇੜੇ ਬਹਿਣਾ, ਜਾਂ ਇੱਦਾਂ ਕਹਿ ਲਈਏ ਵੀ ਪੌਜ਼ਟਿਵ ਫਰੈਂਡ ਸਰਕਲ ਕਾਇਮ ਕਰਨਾ ਬਹੁਤ ਜ਼ਰੂਰੀ ਹੈ। ਇਹ ਤੁਹਾਡੀ ਤਰੱਕੀ ਦੇ ਅੰਦਰ ਤੁਹਾਨੂੰ ਮਦਦਗਾਰ ਬਣਦੇ ਨੇ। ਵਰਨਾ ਦੁਨੀਆ ਦੇ ਅੰਦਰ ਤੁਸੀਂ ਕਿਧਰੇ ਤਜਰਬਾ ਕਰਕੇ ਵੇਖਿਓ, ਕੋਈ ਵੀ ਕੰਮ ਕਰਨਾ ਹੋਵੇ, ਪਚਾਨਵੇਂ ਪਰਸੈਂਟ ਲੋਕ ਤੁਹਾਨੂੰ ਨੈਗੇਟਿਵ ਸਲਾਹਾਂ ਦੇਣਗੇ। ਉਹਦੇ ਦੋ ਕਾਰਨ ਹੁੰਦੇ ਨੇ, ਜਾਂ ਤੇ ਉਹ ਖੁਦ ਨੈਗੇਟਿਵਿਟੀ ਦੇ ਨਾਲ ਭਰੇ ਨੇ ਤੇ ਜਾਂ ਉਹਨਾਂ ਦੇ ਅੰਦਰ ਈਰਖਾ ਵਾਲੀ ਚਲਾਕੀ ਹੁੰਦੀ ਏ ਵੀ ਇਹ ਕੰਮ ਕਰਕੇ ਮੇਰੇ ਤੋਂ ਕਿਧਰੇ ਅੱਗੇ ਨਾ ਨਿਕਲ ਜਾਏ। ਪੌਜ਼ਟਿਵ ਰਹਿਣਾ ਬੜੀ ਜ਼ਰੂਰੀ ਹੈ। ਤੇ ਪੌਜ਼ਟਿਵਿਟੀ ਤਕਰੀਬਨ ਤਕਰੀਬਨ ਜਿਹੜੀ ਮੈਂ ਨੋਟ ਕੀਤੀ ਲੋਕਾਂ ਦੇ ਮਨਾਂ ਦੇ ਅੰਦਰ ਆਮ ਸਮਾਜ ਪੱਧਰ ਦੇ ਉੱਤੇ, ਉਹ ਤਿੰਨ ਤਰ੍ਹਾਂ ਦੀ ਪੌਜ਼ਟਿਵਿਟੀ ਮੈਨੂੰ ਮਿਲੀ ਹੈ। ਨੰਬਰ ਇੱਕ ਦੇ ਉੱਤੇ ਲੋਕ ਪੌਜ਼ਟਿਵ ਗੱਲਾਂ ਕਰਦੇ ਨੇ, ਪੌਜ਼ਟਿਵਿਟੀ ਦੀ ਸਲਾਹ ਵੀ ਕਰਦੇ ਨੇ, ਪਰ ਉਹਨਾਂ ਦੀ ਪੌਜ਼ਟਿਵਿਟੀ ਸੂਤ ਦੇ ਕੱਚੇ ਧਾਗੇ ਨਾਲੋਂ ਵੱਧ ਕੁਝ ਵੀ ਨਹੀਂ ਹੈ। ਥੋੜ੍ਹੀ ਜਿਹੀ ਮੁਸ਼ਕਲ ਬਣੀ ਜਾਂ ਥੋੜ੍ਹਾ ਜਿਹਾ ਕਿਸੇ ਪਾਸਿਓਂ ਝੱਖੜ ਹਨੇਰੀ ਆਇਆ ਤੇ ਉਹਨਾਂ ਦੀ ਪੌਜ਼ਟਿਵਿਟੀ ਉਸ ਹਨੇਰੀ ਦੇ ਅੱਗੇ ਐਂ ਉੱਡਦੀ ਦਿਸਦੀ ਹੈ ਜਿਵੇਂ ਹਵਾ ਦੇ ਤੇਜ਼ ਝੋਂਕੇ ਦੇ ਅੱਗੇ ਕਾਗਜ਼ ਉੱਡਦੇ ਨੇ ਜਾਂ ਘਾਹ ਦੇ ਤਿਣਕੇ ਉੱਡਦੇ ਨੇ। ਇਹ ਜਿਹੜੀ ਪੌਜ਼ਟਿਵਿਟੀ ਹੈ, ਇਸ ਪੌਜ਼ਟਿਵਿਟੀ ਦੇ ਨਾਲ ਤੁਸੀਂ ਸਕਸੈਸ ਦੀ ਸਿਖਰ ਤੱਕ ਨਹੀਂ ਪਹੁੰਚ ਪਾਓਗੇ, ਕਿਉਂਕਿ ਉੱਤੇ ਤੱਕ ਲਿਜਾਣ ਵਾਸਤੇ ਤੇ ਥੋੜ੍ਹੀ ਅੰਦਰ ਪੌਜ਼ਟਿਵਿਟੀ ਚੰਗੀ ਚਾਹੀਦੀ ਹੈ, ਤਾਕਤਵਰ ਚਾਹੀਦੀ ਹੈ। ਮਾਮੂਲੀ ਜਿਹੀ ਮੁਸ਼ਕਲ, ਮਾਮੂਲੀ ਜਿਹੀ ਨੈਗੇਟਿਵਿਟੀ ਦੀ ਸਲਾਹ ਇਹ ਤੁਹਾਡੀ ਪੌਜ਼ਟਿਵਿਟੀ ਨੂੰ ਤੋੜ ਕੇ ਰੱਖ ਦਿੰਦੀ ਹੈ। ਕੋਈ ਵੀ ਫੀਲਡ ਹੋਵੇ, ਬੋਲਣ ਦਾ ਹੋਵੇ, ਲਿਖਣ ਦਾ ਹੋਵੇ, ਕਰਨ ਦਾ ਹੋਵੇ, ਬਿਜ਼ਨਸ ਦਾ ਹੋਵੇ, ਵਾਹੀ ਖੇਤੀ ਦਾ ਹੋਵੇ, ਦੁਨੀਆ ਭਰ ਦਾ ਕੋਈ ਵੀ ਫੀਲਡ ਹੈ, ਇਹ ਜਿਹੜੀ ਕੱਚੇ ਧਾਗੇ ਵਰਗੀ ਪੌਜ਼ਟਿਵਿਟੀ ਹੈ, ਇਹ ਤੁਹਾਨੂੰ ਸਕਸੈਸ ਤੱਕ ਲੈ ਕੇ ਨਹੀਂ ਜਾਏਗੀ, ਤੁਹਾਨੂੰ ਜਲਦੀ ਕਰਕੇ ਕਾਮਯਾਬੀ ਦੀ ਮੰਜ਼ਿਲ ਤੱਕ ਨਹੀਂ ਪਹੁੰਚਾਏਗੀ। ਇੱਕ ਹੋਰ ਐਸੀ ਪੌਜ਼ਟਿਵਿਟੀ ਦੇ ਨਾਲ ਮੁਸ਼ਕਲਾਂ ਘਟਣ ਦੀ ਬਜਾਏ ਵਧਦੀਆਂ ਜ਼ਿਆਦੀਆਂ ਨੇ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਜਦੋਂ ਤੁਸੀਂ ਆਪਣੀ ਲਾਈਫ ਦੇ ਅੰਦਰ ਕਾਮਯਾਬ ਹੀ ਨਹੀਂ ਹੋ ਪਾਓਗੇ, ਕਿਸੇ ਮੰਜ਼ਿਲ ਨੂੰ ਛੂਹ ਹੀ ਨਹੀਂ ਪਾਓਗੇ, ਤੇ ਫਿਰ ਪਿੱਛੇ ਕੀ ਬਚੇਗਾ? ਹਉਕੇ, ਕਲੇਸ਼, ਝੋਰੇ, ਗਰੀਬੀ, ਘਰ ਦਾ ਕਲੇਸ਼, ਨਿਤਾ ਪ੍ਰਤੀ ਦਾ ਝੂਰਨਾ, ਇਹ ਵੀ ਤੁਹਾਡੇ ਪੱਲੇ ਰਹੇਗਾ।
ਤਾਂ ਫਿਰ ਮੈਂ ਇੱਕ ਹੀ ਗੱਲ ਕਹਿ ਦਿੰਦਾ ਵੀ ਐਸ ਐਸੀ ਪੋਜ਼ੀਟਿਵਿਟੀ ਦੇ ਸਹਾਰੇ ਦੇ ਉੱਤੇ ਦੋ ਪੈਰ ਵੀ ਤੁਰਨਾ ਚਾਹੋਗੇ ਤੇ ਦੋ ਪੈਰ ਤੁਰਨਾ ਵੀ ਮੁਸ਼ਕਲ ਹੋ ਜਾਏਗਾ। ਹੁਣ ਇਸ ਤੋਂ ਅਗਲੀ ਪੋਜ਼ੀਟਿਵਿਟੀ ਜਿਹੜੀ ਮੈਂ ਨੋਟ ਕੀਤੀ ਆਮ ਸਮਾਜਿਕ ਪੱਧਰ ਦੇ ਉੱਤੇ, ਇਹ ਪੋਜ਼ੀਟਿਵਿਟੀ ਪਹਿਲੀ ਨਾਲੋਂ ਥੋੜ੍ਹੀ ਜਿਹੀ ਤਾਕਤਵਰ ਹੈ। ਜਿੱਦਾਂ ਮੈਂ ਪਹਿਲਾਂ ਐਗਜ਼ਾਮਪਲ ਦੇ ਰਿਹਾ ਸਾਂ ਨਾ ਵੀ ਪਹਿਲੀ ਪੋਜ਼ੀਟਿਵਿਟੀ ਨੂੰ ਗਿਣ ਲਓ, ਜਿਵੇਂ ਸੂਤ ਦਾ ਕੱਚਾ ਧਾਗਾ ਹੁੰਦਾ ਹੈ ਤੇ ਸੂਤ ਦੇ ਕੱਚੇ ਧਾਗੇ ਦੀ ਔਕਾਤ ਕੀ ਹੈ? ਕੋਈ ਬੱਚਾ ਵੀ ਖਿੱਚੇ, ਮਾਮੂਲੀ ਜਿਹਾ ਉਹਨੂੰ ਜ਼ੋਰ ਚਾਹੀਦਾ, ਉਹ ਟੁੱਟ ਜਾਂਦਾ ਨਾਲੋਂ ਨਾਲ। ਪੋਜ਼ੀਟਿਵਿਟੀ ਵੀ ਇਦਾਂ ਦੀ ਹੈ। ਹੁਣ ਨੰਬਰ ਦੋ ਦੇ ਉੱਤੇ ਜਿਹੜੀ ਪੋਜ਼ੀਟਿਵਿਟੀ ਹੈ, ਉਹ ਪੋਜ਼ੀਟਿਵਿਟੀ ਇਦਾਂ ਦੀ ਹੈ ਜਿਹਨੂੰ ਆਪਾਂ ਕਹਿ ਲਈਏ ਵੀ ਇੱਕ ਰੱਸੀ ਵਰਗੀ, ਮੁੰਜ ਦੀ ਰੱਸੀ ਹੋਵੇ, ਥੋੜ੍ਹੀ ਜਿਹੀ ਮੋਟੀ ਰੱਸੀ ਹੋਵੇ। ਇਹ ਨੰਬਰ ਦੋ ਵਾਲੀ ਪੋਜ਼ੀਟਿਵਿਟੀ ਇਦਾਂ ਦੀ ਹੈ, ਮਤਲਬ ਪਹਿਲੀ ਵਾਲੀ ਨਾਲੋਂ ਥੋੜ੍ਹੀ ਜਿਹੀ ਤਾਕਤਵਰ ਹੈ। ਜਿਵੇਂ ਸੂਤ ਦੇ ਧਾਗੇ ਨੂੰ ਬੱਚਾ ਤੋੜ ਸਕਦਾ ਹੈ, ਪਰ ਹੁਣ ਮੁੰਜ ਦੀ ਰੱਸੀ ਨੂੰ ਬੱਚੇ ਨੇ ਤੋੜਨਾ ਹੋਵੇ ਤੇ ਬੱਚੇ ਵਾਸਤੇ ਮੁਸ਼ਕਲ ਹੈ। ਇਹ ਜਿਹੜੀ ਪੋਜ਼ੀਟਿਵਿਟੀ ਇਹ ਦੋ, ਚਾਰ, ਪੰਜ, ਦਸ ਲੋਕ ਨੈਗੇਟਿਵ ਸਲਾਹਾਂ ਦੇਣ ਤੇ ਨਹੀਂ ਟੁੱਟਦੀ, ਕਿਉਂਕਿ ਪਹਿਲਾਂ ਨਾਲੋਂ ਥੋੜ੍ਹੀ ਮਜ਼ਬੂਤ ਜੋ ਹੋਈ। ਪਰ ਇਹ ਪੋਜ਼ੀਟਿਵਿਟੀ ਵੀ ਬਹੁਤ ਜ਼ਿਆਦਾ ਚੰਗੀ ਨਹੀਂ ਗਿਣੀ ਜਾ ਸਕਦੀ, ਕਿਉਂਕਿ ਜਿਵੇਂ ਜਿਵੇਂ ਤੁਸੀਂ ਉਚਾਈਆਂ ਨੂੰ ਛੂਹਣਾ ਚਾਹੁੰਦੇ ਹੋ, ਸਿਖਰ ਤੇ ਜਾਣਾ ਚਾਹੁੰਦੇ ਹੋ, ਕਾਮਯਾਬੀ ਦੀ ਮੰਜ਼ਿਲ ਤੇ ਜਾਣਾ ਚਾਹੁੰਦੇ ਹੋ, ਜਿਵੇਂ ਜਿਵੇਂ ਉੱਚਾ ਉੱਠੋਗੇ ਤਿਵੇਂ ਤਿਵੇਂ ਨਾਲ ਲੱਗਦੀਆਂ ਮੁਸ਼ਕਲਾਂ ਵੱਧਦੀਆਂ ਰਹਿਣਗੀਆਂ। ਤੇ ਹੁਣ ਜਿੰਨੀ ਉਚਾਈ ਤੋਂ ਡਿੱਗੋਗੇ, ਖਤਰਾ ਓਨਾ ਵੱਧ ਜਾਂਦਾ ਹੈ ਹੱਡੀ ਤੇ ਪਸਲੀ ਟੁੱਟਣ ਦਾ। ਹੁਣ ਇਹ ਥੱਲਿਓਂ ਤੁਰਨ ਵਾਸਤੇ ਪੋਜ਼ੀਟਿਵਿਟੀ ਤੇ ਸਹੀ ਹੈ, ਪਰ ਜਦੋਂ ਤੁਸੀਂ ਇੱਕ ਉਚਾਈ ਤੇ ਜਾਂਦੇ ਹੋ, ਕਿਸੇ ਮੰਜ਼ਿਲ ਤੇ ਜਾਂਦੇ ਹੋ, ਉੱਥੇ ਜਾ ਕੇ ਅਗਰ ਤੁਹਾਡੇ ਵਾਸਤੇ ਨੈਗੇਟਿਵਿਟੀ ਬਣ ਗਈ ਤੇ ਉਹ ਜ਼ਹਿਰ ਬਣ ਜਾਏਗੀ। ਇਹ ਜਿਹੜੀ ਮੁੰਜ ਦੀ ਰੱਸੀ ਵਰਗੀ ਪੋਜ਼ੀਟਿਵਿਟੀ ਹੈ, ਇਹਦੇ ਨਾਲ ਕੋਈ ਬਹੁਤ ਵੱਡਾ ਭਾਰ ਬੰਨ੍ਹ ਕੇ ਕਿਸੇ ਉਚਾਈ ਤੇ ਲੈ ਕੇ ਜਾਣਾ ਚਾਹੋ ਤੇ ਮੁਸ਼ਕਲ ਹੈ। ਫਸੇ ਟਰੱਕ ਜਾਂ ਬੱਸ ਨੂੰ ਜਾਂ ਭਾਰੀ ਵਾਹਨ ਨੂੰ ਚਿੱਕੜ ਦੇ ਅੰਦਰੋਂ ਖਿੱਚਣਾ ਚਾਹੋ ਤਾਂ ਮੁਸ਼ਕਲ ਹੈ। ਐਸੀ ਪੋਜ਼ੀਟਿਵਿਟੀ ਤੁਹਾਨੂੰ ਸਿਖਰ ਤੇ ਨਹੀਂ ਲਿਜਾਏਗੀ, ਬਲਕਿ ਅੱਧ ਵਿਚਕਾਰ ਰੱਖ ਦੇਗੀ, ਤੁਹਾਨੂੰ ਡੇਗ ਦੇਗੀ, ਤੁਸੀਂ ਟੁੱਟ ਜਾਓਗੇ, ਤੁਸੀਂ ਹਾਰ ਜਾਓਗੇ, ਤੁਸੀਂ ਅਸਫਲ ਹੋ ਜਾਓਗੇ। ਤੇ ਉਸ ਤੋਂ ਬਾਅਦ ਫਿਰ ਉਹੀ ਕੁਝ, ਹੌਕੇ, ਝੋਰੇ, ਕਲੇ, ਕਲੇਸ਼, ਝੂਰਨਾ, ਆਤਮ ਹੱਤਿਆ ਤੱਕ ਦੇ ਫੈਸਲੇ ਇਹ ਪੱਲੇ ਰਹਿ ਜਾਂਦੇ ਨੇ। ਹੁਣ ਨੰਬਰ ਤਿੰਨ ਦੀ ਜਿਹੜੀ ਪੋਜ਼ੀਟਿਵਿਟੀ ਹੈ ਨਾ, ਉਹਨੂੰ ਮੈਂ ਨਾਂ ਦਿੱਤਾ ਹੈ ਵੀ ਲੋਹੇ ਦੀ, ਤੇ ਲੋਹਾ ਵੀ ਕੁਆਲਿਟੀ ਵਾਲਾ, ਜਿਹੜਾ ਲੋਹਾ ਬੜਾ ਮਜ਼ਬੂਤ ਹੋਵੇ, ਕੁਆਲਿਟੀ ਵਾਲੇ ਰੋਏ ਲੋਹੇ ਦੀ ਮੋਟੀ ਰਾਡ ਹੋਵੇ।
ਉਹ ਐਸੀ ਪੋਜ਼ਿਟਿਵਿਟੀ ਅਗਰ ਤੁਹਾਡੇ ਕੋਲ ਹੈ ਜਾਂ ਤੁਸੀਂ ਬਣਾ ਸਕਦੇ ਹੋ, ਤੇ ਐਸੀ ਪੋਜ਼ਿਟਿਵਿਟੀ ਦੇ ਨਾਲ ਤੁਹਾਨੂੰ ਸਕਸੈਸ ਮਿਲੇਗੀ ਮਿਲੇਗੀ, ਕਾਮਯਾਬੀ ਮਿਲੇਗੀ ਮਿਲੇਗੀ। ਕੋਈ ਨਹੀਂ ਜੰਮਿਆ ਤੁਹਾਨੂੰ ਰਾਹ ਦੇ ਅੰਦਰ ਰੋਕਣ ਵਾਲਾ ਜਾਂ ਤੋੜਨ ਵਾਲਾ। ਲੋਹੇ ਦੀ ਕੁਆਲਿਟੀ ਨਿੱਗਰ ਹੋਵੇ, ਠੋਸ ਹੋਵੇ, ਜਲਦੀ ਕਰਕੇ ਐਸੀ ਰਾਡ ਨੂੰ ਤੋੜਨਾ ਔਖਾ ਹੈ। ਤੋੜਨਾ ਔਖਾ ਹੀ ਨਹੀਂ, ਇੱਕ ਤਰ੍ਹਾਂ ਦਾ ਨਾਮੁਮਕਿਨ ਹੈ। ਐਸਾ ਤੇ ਕੁਝ ਨਹੀਂ ਹੈ ਜੋ ਨਾ ਹੋ ਸਕੇ, ਪਰ ਉਹ ਤੇ ਹੁੰਦਾ ਹੈ ਨਾ ਉਚੇਚੇ ਤੌਰ ਤੇ ਮਿੱਥ ਕੇ ਉਹਨੂੰ ਰਾਡ ਨੂੰ ਤੋੜਨਾ ਹੋਵੇ ਜਾਂ ਢਲਾਈ ਦੀ ਕਿਸੇ ਮਸ਼ੀਨ ਦੇ ਅੰਦਰ ਢਲਣਾ ਹੋਵੇ, ਗੱਲ ਵੱਖਰੀ ਹੈ, ਪਰ ਉੱਥੇ ਵੀ ਸਮਾਂ ਮੰਗਦੀ ਹੈ। ਐਦਾਂ ਨਹੀਂ ਕਿ ਪਾਇਆ ਤੇ ਨਾਲੋਂ ਨਾਲ ਉਹ ਰਾਡ ਹੈ ਜਿਹੜੀ ਉਹ ਢਲ ਗਈ। ਖੈਰ, ਐਸੀ ਪੋਜ਼ਿਟਿਵਿਟੀ ਦੇ ਰਾਹ ਦੇ ਅੰਦਰ ਹਜ਼ਾਰਾਂ ਔਕੜਾਂ ਆਉਣ, ਪਰ ਇਹ ਲੋਹੇ ਦੀ ਹਾਰਡ ਰਾਡ ਹੈ ਨਾ ਜਿਹੜੀ, ਇਹ ਲਗਾਤਾਰ ਤੁਹਾਨੂੰ ਤੋੜਦੀ ਜਾਂਦੀ ਹੈ, ਤੋੜਦੀ ਜਾਂਦੀ ਹੈ, ਪਰ ਆਪ ਨਹੀਂ ਟੁੱਟਦੀ ਜਿਹੜੀ ਐਸੀ ਰਾਡ ਹੈ। ਐਸੀ ਪੋਜ਼ਿਟਿਵਿਟੀ ਦੇ ਰਾਹ ਦੇ ਵਿੱਚ ਜਿੰਨੀਆਂ ਮਰਜ਼ੀ ਔਕੜਾਂ ਆਉਣ ਨਾ ਆਉਣ, ਐਸੀ ਪੋਜ਼ਿਟਿਵਿਟੀ ਬਰਕਰਾਰ ਰਹਿੰਦੀ ਹੈ, ਲਗਾਤਾਰ ਆਪਣੇ ਨਿਸ਼ਾਨੇ ਵੱਲ ਨੂੰ ਵੱਧਦੀ ਰਹਿੰਦੀ ਹੈ। ਐਸਾ ਬੰਦਾ ਸਿਖਰ ਤੇ ਜਾਏਗਾ ਹੀ ਜਾਏਗਾ। ਐਸੇ ਬੰਦੇ ਹੀ ਦੁਨੀਆ ਦੇ ਅੰਦਰ ਜੇਤੂ ਹੋਏ ਨੇ। ਉਹ ਭਾਵੇਂ ਫੀਲਡ ਗਾਉਣ ਦਾ ਹੋਵੇ, ਵਜਾਉਣ ਦਾ ਹੋਵੇ, ਜ਼ਿਮੀਂਦਾਰੇ ਦਾ ਹੋਵੇ, ਬਿਜ਼ਨਸ ਦਾ ਹੋਵੇ, ਕੋਈ ਫੀਲਡ ਹੋਵੇ, ਜਿਸ ਮਨੁੱਖ ਦੇ ਕੋਲ ਐਸੀ ਪੋਜ਼ਿਟਿਵਿਟੀ ਹੈ, ਉਹ ਬੰਦਾ ਕਾਮਯਾਬੀ ਦੀ ਮੰਜ਼ਿਲ ਨੂੰ ਛੂਹ ਜਾਏਗਾ, ਅੱਜ ਨਹੀਂ ਤੇ ਕੱਲ੍ਹ। ਕਿਉਂਕਿ ਸਮਾਜ ਦੇ ਅੰਦਰ ਨੱਬੇ ਪਰਸੈਂਟ ਤੋਂ ਵੱਧ ਲੋਕ ਤੁਹਾਨੂੰ ਨੈਗੇਟਿਵਿਟੀ ਦੇ ਨਾਲ ਭਰੇ ਮਿਲਣਗੇ, ਨੈਗੇਟਿਵ ਸਲਾਹਾਂ ਦੇਣ ਵਾਲੇ ਮਿਲਣਗੇ। ਇਹ ਉਹਨਾਂ ਦਾ ਸੁਭਾਅ ਹੈ ਜਾਂ ਉਹਨਾਂ ਦੀ ਈਰਖਾ ਵਿੱਚ ਲਪੇਟੀ ਹੋਈ ਇੱਕ ਸਲਾਹ ਹੈ। ਪਰ ਜੇ ਤੁਸੀਂ ਪੋਜ਼ਿਟਿਵ ਹੋ ਤੇ ਤੁਹਾਨੂੰ ਪਛਾਣ ਆ ਜਾਏਗੀ ਕਿ ਮੈਂ ਇਹਦੀ ਗੱਲ ਨੂੰ ਨਹੀਂ ਮੰਨਣਾ, ਕਿਉਂਕਿ ਤੁਹਾਡੇ ਫੀਲਡ ਨੂੰ, ਤੁਹਾਡੇ ਨਿਸ਼ਾਨੇ ਨੂੰ, ਤੁਹਾਡੇ ਟਾਰਗੇਟ ਨੂੰ ਸਿਰਫ ਤੁਸੀਂ ਜਾਣਦੇ ਹੋ, ਦੂਜਾ ਕੋਈ ਨਹੀਂ ਜਾਣਦਾ। ਇਸ ਕਰਕੇ ਪੋਜ਼ਿਟਿਵਿਟੀ ਤੁਹਾਡੇ ਕੋਲ ਹੋਣੀ ਬੜੀ ਜ਼ਰੂਰੀ ਹੈ ਤਾਂ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਆਰਾਮ ਦੇ ਨਾਲ ਛੂਹ ਸਕੋ।